ਹਾਂਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਮੇਰੇ ਇਸ ਵਲੌਗ ਦੇ ਵਿੱਚ। ਤੇ ਅੱਜ ਆਪਾਂ ਆਏ ਆ ਗੁਰਦਵਾਰਾ ਸੀᐗ ਅੜੀਸਰ ਸਾਹਿਬ ਦਰਸ਼ਨ ਕਰਨ, ਤੇ ਤੁਸੀਂ ਵੀ ਕਰੋ ਦਰਸ਼ਨ ਗੁਰਦਵਾਰਾ ਸੀ፸ ਅੜੀਸਰ ਸਾਹਿਬ ਦੇ। ਤੇ ਮੈਂ ਦਰਸ਼ਨ ਕਰ ਲਏ ਗੁਰਦਵਾਰਾ ਸੀ፸ ਅੜੀਸਰ ਸਾਹਿਬ ਦੇ। ਤੇ ਇੱਧਰ ਤੇ ਇੱਧਰ ਆ ਗੁਰਦੁਆਰਾ ਸਾਹਿਬ ਦੇ ਲੰਗਰ ਹਾਲ ਦੀ ਬਹੁਤ ਹੀ ਸੋਹਣੀ ਇਮਾਰਤ। ਤੇ ਮੈਂ ਛਕਿਆ ਚਾਹ ਦਾ ਲੰਗਰ। ਤੇ ਇਹ ਸੀ ਅੱਜ ਆਪਣਾ ਛੋਟਾ ਜਿਹਾ ਮਿਨੀ ਵਲੌਗ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਤੇ ਤੁਹਾਨੂੰ ਬਹੁਤ ਹੀ ਵਧੀਆ ਵਲੌਗ ਇਸ ਚੈਨਲ ਤੇ ਦੇਖਣ ਨੂੰ ਮਿਲਣਗੇ।